ਪਹਿਲਾਂ ਤੇ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਨਿਕਲ ਚੁੱਕੇ ਹਾਂ ਆਪਾਂ ਅੰਮ੍ਰਿਤਸਰ ਲਈ, ਗਗਨ ਤੇ ਮੈਂ।
ਜੀ।
ਕੀ ਨਾਮ ਹੈ?
ਇਸ਼ਮਦੀਪ। ਲਵਲੀਨ।
ਲਵਲੀਨ, ਅੱਛਾ।
ਦੀਪ ਸਿੰਘ ਜੀ ਤੇ ਮੈਂ ਬੈਠੇ ਹੋਏ ਆ। ਆਹ ਵੇਖੋ ਯਾਰ, ਕਿੰਨਾ ਰਸ਼ ਪਿਆ ਆਟੋ ਈ ਰਿਕਸ਼ੇ ਦਾ ਪੂਰਾ ਹੱਬ। ਆਇਆ, ਜਲਦੀ ਆ। ਲੋ ਜੀ, ਬੱਸ ਫੜ ਲਈ ਆਪਾਂ। ਧੁੱਪ ਚ ਕਿੱਦਾਂ ਪਿਆਰੀ ਸਾਧ ਸੰਗਤ ਜੀ ਚੁਪਹਿਰਾ ਕੱਟ ਰਹੀ ਆ।
ਤੇਰੇ ਚੈਨਲ ਦਾ ਨਾਮ ਕੀ ਹੈ?
Rangli Duniya21।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ ਸਵਾਗਤ ਹੈ। Welcome back to my channel Rangli Duniya21। So finally ਸਭ ਤੋਂ ਪਹਿਲਾਂ ਤੇ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪ ਜੀ ਨੂੰ ਸਭ ਨੂੰ ਪਤਾ ਹੈ ਕਿ ਵਿਸਾਖੀ ਵਾਲੇ ਦਿਨ 1699 ਵਿੱਚ ਧੰਨ ਧੰਨ ਸ਼੍ਰੀ guru gobind singh ji ਨੇ ਖਾਲਸਾ ਪੰਥ ਸਾਜਿਆ ਹੀ, ਸਥਾਪਨਾ ਕੀਤੀ ਸੀ। So now we are going to Amritsar, ਜਾ ਕੇ ਦਰਸ਼ਨ ਮੇਲੇ ਕਰਦੇ ਆ। ਸੋ ਆ ਗਗਨ ਜੀ ਨਾਲ ਹੈ। ਸੋ ਗਗਨ ਜੀ, ਤੁਸੀਂ ਵੀ ਦੇ ਦਿਓ ਸਾਡੇ ਆਡੀਅੰਸ ਨੂੰ ਵਧਾਈ।
ਬੜੀ ਪਿਆਰੀ ਸਾਧ ਸੰਗਤ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਦਰਸ਼ਨ ਕਰਨ ਚੱਲੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼ਹੀਦਾਂ ਸਾਹਿਬ ਵਿਖੇ, ਜੋ ਕਿ ਹਰਿਮੰਦਰ ਸਾਹਿਬ ਤੇ ਅਸੀਂ ਹਰ ਸੈਚਰਡੇ ਜਾਈਦਾ ਵਾ। ਅੱਜ ਅਸੀਂ ਸੋਚਿਆ ਵਿਸਾਖੀ ਦਾ ਦਿਹਾੜਾ ਤੇ ਨਾਲੇ ਸੰਡੇ ਆ, ਬਾਬਾ ਸ਼ਹੀਦਾਂ ਜੀ ਦਾ ਚੁਪਹਿਰਾ ਕੱਢ ਕੇ ਆਉਂਦੇ ਆ। ਆਪਾਂ ਚੱਲੇ ਬਾਬਾ ਦੀਪ ਸਿੰਘ ਦੇ ਦਰਬਾਰ।
ਤੇ ਸੋ ਥੋੜੀ ਦੇਰ ਤੱਕ ਆਪਾਂ ਬੱਸ ਸਟੈਂਡ ਪਹੁੰਚ ਜਾਣਾ ਹੈ, ਤਾਂ ਬੱਸ ਸਟੈਂਡ ਤੋਂ ਬੱਸ ਲੈ ਕੇ ਸੋ ਚਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਬਟਾਲਾ ਦੇ ਬੱਸ ਸਟੈਂਡ ਤੇ। ਇਹ ਸਾਡਾ ਬਟਾਲਾ ਦਾ ਬੱਸ ਸਟੈਂਡ ਆ। ਸੋ ਐਂਟਰੀ ਕਰਨ ਲੱਗੇ ਆ। ਨਾਲ ਸਾਡਾ ਭਰਾ ਲਵਲੀ ਭਾਈ ਬੱਸ ਸਟੈਂਡ ਤੇ ਆਪਣਾ ਜੋਬ ਕਰਦੇ ਤੁਹਾਨੂੰ ਮਿਲ ਚੁੱਕੇ ਨੇ। ਸੋ ਹੈਲੋ ਭਾਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਥੱਲੇ ਮੁੰਡੀਆਂ ਬੋਲੋ।
ਮੇਰੇ ਵੀਰਾਂ ਭੈਣ ਭਰਾਵਾਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ।
ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਓਕੇ ਜੀ, ਚੱਲਦੇ ਆਂ। ਸਾਡੀ ਬੱਸਾਂ ਉਹ ਲੱਗ ਚੁੱਕੀ ਆ, ਸੋ ਚੱਲਦੇ ਆਂ। ਲੋ ਜੀ ਭਾਜੀ, ਲੋ ਜੀ, ਆਇਆ, ਜਲਦੀ ਆ। ਲੋ ਜੀ, ਬੱਸ ਫੜ ਲਈ ਆਪਾਂ। ਹਾਏ ਹਾਏ। ਲੋ ਜੀ, ਫਾਈਨਲੀ ਭਰਾ ਹੋਣੀ ਬਹਿ ਚੁੱਕੇ ਨੇ ਬੱਸ 'ਚ ਤੇ ਰੋਡਵੇਜ਼ ਮਿਲ ਗਈ ਬੱਸ ਸਾਨੂੰ। ਤੇ ਨਿਕਲ ਚੁੱਕੇ ਆ ਆਪਾਂ ਅੰਮ੍ਰਿਤਸਰ ਲਈ, ਗਗਨ ਤੇ ਮੈਂ। ਤੇ ਹਾਈਵੇ ਵੇਖੋ ਕਿੰਨਾ ਨੀਟ ਐਂਡ ਕਲੀਨ, ਤੇ ਉੱਤੋਂ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਹੁਣ ਮੇਰੀ ਬੱਸ ਉੱਡਦੀ ਜਾ ਰਹੀ ਹੈ ਤੇ ਗਗਨਦੀਪ ਸਿੰਘ ਜੀ ਤੇ ਮੈਂ ਬੈਠੇ ਹੋਏ ਆ। ਹੁਣ ਕਿੰਨਾ ਲੱਗ ਚੁੱਕਿਆ ਇੱਥੇ ਤੇ ਸਾਡੀ ਬੱਸ ਬੈਕ ਹੋ ਰਹੀ ਹੈ ਪੂਰੀ, ਜਾਮ ਪੂਰਾ ਲੱਗਾ ਹੈ। ਬੈਕ ਕਰਕੇ ਵਿੱਚ ਬਹਿਣ ਆਪਾਂ।
ਆਇਓ। ਲੋ ਜੀ, ਆਪਾਂ ਆ ਚੁੱਕੇ ਹਾਂ ਬੱਸ ਸਟੈਂਡ, ਨਹੀਂ ਬੱਸ ਸਟੈਂਡ ਪਰੇ ਹੈਗਾ ਵਾ ਤੇ ਆਪਾਂ ਇੱਥੇ ਉਤਰ ਚੁੱਕੇ ਹਾਂ। ਆ ਬੱਸ ਤੇ ਆਏ ਹਾਂ ਤੇ ਮਿੰਸਾਪੁਰੀਆ ਸਾਡੇ ਗਗਨ ਜੀ ਵੀ ਆ ਚੁੱਕੇ ਨੇ। ਹੁਣ ਚੱਲਦੇ ਹਾਂ ਉੱਧਰ ਬੱਸ ਸਟੈਂਡ, ਇਥਾਂ ਸ਼ਾਰਟਕਟ ਰਸਤਾ। ਹੁਣ ਲਵਾਂਗੇ ਆਟੋ, ਆਟੋ ਲੈ ਕੇ ਸਿੱਧਾ ਆਪਾਂ ਨਿਕਲ ਜਾਣਾ ਵਾ। ਕਿੱਥੇ ਜਾਣਾ ਭਲਾ? ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ। ਲੋ ਜੀ, ਆਟੋ ਉੱਤੇ ਬਹਿ ਗਏ ਆ, ਮਿੰਸਾਪੁਰੀਆ ਬਹਿ ਚੁੱਕਿਆ ਹੈ।
ਪੁਲਿਸ ਵਾਲੇ ਫੇਰ ਨਹੀਂ ਸੀ।
ਲੋ ਜੀ, ਆ ਚੁੱਕੇ ਆ ਆਪਾਂ ਬੱਸ ਸਟੈਂਡ ਤੋਂ ਬਾਹਰ ਤੇ ਆਟੋ ਲੈ ਲਿਆ ਵਾ। ਹੁਣ ਸਿੱਧਾ ਚੁੱਕੇ ਆ ਰਕਸ਼ੇ ਤੋਂ ਬਾਹਰ ਤੇ ਸੰਗਤ ਬਹੁਤ ਜ਼ਿਆਦਾ ਹੈਗੀ ਆ, ਬਹੁਤ ਜ਼ਿਆਦਾ ਇਕੱਠ ਆ। ਇੱਕ ਤੇ ਸ਼ਹੀਦਾਂ ਸਾਹਿਬ ਚੁਪਹਿਰਾ ਹੁੰਦਾ, ਇਸ ਕਰਕੇ ਉਹ ਸੰਗਤ ਬਹੁਤ ਹੈ ਤੇ ਉੱਤੋਂ ਅੱਜ ਵਿਸਾਖੀ ਹੈਗੀ ਆ, ਇਸ ਕਰਕੇ ਤੇ ਬਹੁਤ ਜ਼ਿਆਦਾ ਸੰਗਤ ਜਿਹੜੀ ਆਈ ਹੋਈ ਆ ਤੇ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਆ। ਦੇਖੋ, ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ, ਵੇਖੋ ਸਾਰੇ ਲੰਗਰ ਲੰਗਰ ਲੱਗੇ ਹੋਏ ਇੱਥੇ। ਸੋ ਬਾਣੀ ਚੱਲ ਰਹੀ ਹੈ ਬਾਬਾ ਜੀ ਦੀ, ਚੁਪਹਿਰਾ ਸਾਹਿਬ ਲੱਗਾ ਹੈ। ਜਾਂਦੇ ਆ, ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ, ਵੀਡੀਓ 'ਚ ਬਣੇ ਰਹੋ ਤੇ ਨਾਲੇ ਤੁਹਾਨੂੰ ਸਾਰੀ ਸਾਧ ਸੰਗਤ ਦੇ ਦਰਸ਼ਨ ਕਰਾਉਂਦੇ ਆ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਾਉਂਦੇ ਆ। ਤੇ ਗਗਨ ਜੀ, ਆਪਣਾ ਹੈਡ ਢੱਕ ਲਓ ਹੁਣ। ਤੇ ਆ ਦੇਖੋ, ਸਾਡੀ ਪਿਆਰੀ ਸਾਧ ਸੰਗਤ ਇੱਥੇ ਮਿਲੀ ਆ, ਜਿੰਨੇ ਵੀ ਵੀਰ ਆਪਣੇ ਭਰਾ ਵਾ। ਸੋ ਲਾਓ ਜੈਕਾਰਾ ਮੇਰੇ ਭਰਾ ਜੀ। ਸਤਿ ਸ੍ਰੀ ਅਕਾਲ। ਸੰਗਤ ਦਾ ਇਕੱਠ ਦੇਖੋ ਕਿੰਨਾ ਹੈ। ਬਾਬਾ ਜੀ ਦੀ ਪਿਆਰੀ ਸਾਧ ਸੰਗਤ ਘਰ ਬਾਹਰ ਤੱਕ ਬਣਾਤਾ ਵਾ ਇਹਨਾਂ ਨੇ। ਦੇਖੋ, ਸਾਰੀ ਸਾਧ ਸੰਗਤ ਦੀ ਬੈਠੀ। ਦੇਖੋ ਯਾਰ, ਧੁੱਪ 'ਚ ਕਿੱਦਾਂ ਪਿਆਰੀ ਸਾਧ ਸੰਗਤ ਜੀ ਚੁਪਹਿਰਾ ਕੱਟ ਰਹੀ ਆ।
ਹੁਕਮੈ ਅਨਿਕ ਰੰਗ ਪ੍ਰਕਾਰ। ਸੇਵਕ ਮਾਹੇ ਚਾਰ ਕੁਟ ਫਿਰ ਆਵੇ।
ਲੋ ਜੀ, ਫਾਈਨਲੀ। ਇਹਦੇ ਵਿੱਚ ਹੀ ਆ ਫੋਟੋ, ਇਹਦੇ ਵਿੱਚ ਵਾ, ਕਿੱਥੇ ਫੋਟੋ ਵਿੱਚ ਆ ਰਹੀ ਹੈ, ਫੋਟੋ ਕਿੱਥੇ ਆ ਆਂਦੀ ਪਈ ਹੈ।
ਨ ਲਾਗੈ ਦੂਖ।
ਜਿਸ ਕੋ ਹਰ ਪ੍ਰਭ ਮਨ ਚਿਤ ਆਵੈ।
ਸੋ ਸੰਤ ਸੁਹੇਲਾ ਨਹੀਂ ਡੁਲਾਵੈ।
ਜਿਸ ਪ੍ਰਭ ਆਪਣਾ ਕਿਰਪਾ ਕਰੈ,
ਸੋ ਸੇਵਕ ਕੋ ਕਿਸ ਤੇ ਡਰੈ।
ਜੈਸਾ ਸਾ ਤੈਸਾ ਤਿਸ ਠਾਇ।
ਸਦਾ ਸਦਾ ਹਰ ਕੇ ਗੁਣ ਗਾਏ।
ਰਾਮ ਨਾਮ ਜੋ ਕਰੈ ਵਿਚਾਰ,
ਏ ਧਨਵੰਤ ਗਣੀ ਸੰਸਾਰ।
ਮਨ ਤਨ ਮੁਖ ਬੋਲੇ ਹਰ ਮੁਖੀ,
ਸਦਾ ਸਦਾ ਜਾਣੋ ਤੇ ਸੁਖੀ। ਨਾਨਕ ਤਿਨੈ ਨਿਰੰਜਨ ਜਾਣਿਆ।
ਗੁਰ ਪ੍ਰਸਾਦ ਆਪਣੇ ਆਪ ਸੁਝੈ,
ਜਿਸ ਕੀ ਜਾਣੋ ਤਿਸ ਨਾ ਬੁਝੈ।
ਸਾਧ ਸੰਗ ਹਰ ਹਰ ਜਸ ਕੈ। ਤੇ ਜਨ ਜਗ ਮਾਹੇ,
ਸਦਾ ਸਦਾ ਹਰ ਕੇ ਗੁਣ ਗਾਏ।
ਰਾਮ ਨਾਮ ਜੋ ਕਰੈ ਵਿਚਾਰ,
ਤੇ ਧਨਵੰਤ ਗਨੀ ਸੰਸਾਰ।
ਮਨ ਤਨ ਮੁਖ ਬੋਲੇ ਹਰ ਮੁਖੀ,
ਸਦਾ ਸਦਾ ਜਾਣੋ ਤੇ ਸੁਖੀ।
ਏਕੋ ਏਕ ਏਕ ਪਛਾਨੈ,
ਇਤ ਉਤ ਕੀ ਉਹ ਸੋਝੀ ਜਾਣੈ।
ਨਾਮ ਸੰਗ ਜਿਸ ਕਾ ਮਨ ਮਾਨਿਆ,
ਨਾਨਕ ਤਿਨਹਿ ਨਿਰੰਜਨ ਜਾਣੈ।
ਨਾਨਕ ਜਿਸ ਪ੍ਰਸਾਦ ਐਸਾ ਬ੍ਰਹਮ ਜਪਨੇ। ਹਰਿ ਰਸ ਪਾਵੈ ਜਨ ਕੋਇ, ਅੰਮ੍ਰਿਤ ਪੀਵੈ ਅੰਮ੍ਰਿਤ ਹੋਏ।
ਨਾਨਕ ਇਹੋ ਧਨ ਸਾਰ।
ਸਿਮਰ ਪ੍ਰਾਨ ਆਧਾਰ, ਵੇਦ ਸਾਸਤ ਵੇਦ ਵਿਚਾਰੇ।
ਨਾਲ
ਕਹੋ ਤੁਮ ਕਵਨ ਸਨਾਤਾ, ਕਹੋ ਤੁਮ
ਬੋਰੀ ਅੱਗੇ ਦੁਕਾਨ
ਗਤ ਪਾਵੋ ਸਹਤ ਬਾਣਾ ਗੁਰ ਨਾਮ ਨਿਰਦੈ ਹੋ ਮੈਂ ਬਿਨਵੈ।
ਸਤਿਗੁਰ ਤੇ ਨਿਰਮਲ ਮਤ ਲਈ।
ਜਨ ਕੋ ਪ੍ਰਭ ਹੋਇਓ ਦਇਆਲ।
ਸੇਵਕ ਕੀਨੋ ਸਦਾ ਨਿਰਮ ਮਰਨ ਦੁਖ ਪਰਮ ਗਿਆ।
ਪੁਨੀ ਸਰਦਾ ਸਭ ਪੂਰੀ।
ਵਿਸਰੈ ਜੇ ਜੀਵਨ ਜੀਆ।
ਕਿਉ ਵਿਸਰੈ ਜੇ ਅਗਨ ਮੈਂ ਰਾਖੈ।
ਗੁਰ ਪ੍ਰਸਾਦ ਕੋ
ਦੇਹ ਗੁਜ਼ਾਇਆ।
ਆਨ ਤਿਆਗ ਜਪੋ ਹਰਿ ਨਾਮ।
ਸਿਮਰ ਸਿਮਰ ਸੁਖ ਪਾਵੋ। ਪਾਏ ਤਰੀਐ ਸੰਸਾਰ।
ਭਗਤੀ ਤਨ ਹੋਸੀ ਚਾਰ।
ਸੁਖ ਨਿਤ ਨਾਮ।
ਭਗਤ ਵਚਲ ਸਦਾ ਕਿਰਪਾਲ।
ਨਾਥ ਗੋਬਿੰਦ ਗੋਪਾਲ।
ਸਰਬ ਕਦਾ ਕੇ ਪ੍ਰਾਨ ਆਧਾਰ।
ਜੋ ਜੋ ਜਪੈ ਸੋ ਹੋਇ।
ਹਰ ਕੇ ਨਾਮ ਕੀ ਕਥਾ।
ਸਰਬ ਸੁਖ ਨਾਨਕ
ਪੂਰਨ ਗੁਰ ਮਾਤ।
ਸਾਧ ਸੰਗ ਪ੍ਰਭ ਦੇਹੁ ਨਿਵਾਸ।
ਸਰਬ ਸੁਖ ਨਾਨਕ ਪਰਗਾਸ।
ਸੁਨ
ਸਮਾਧੀ ਆਪ।
ਆਪਣ ਕੀਆ।
ਆਪ ਅੱਗੇ ਦੇਵਤਾ।
ਧਾਰੀ ਆਪਣ ਸੁਸਵਾ।
ਨਾਸ ਨਾ ਹੋ ਕਿਸ ਹੋਏ।
ਗਤੇ ਗੋਚਰ ਪਾਵੇਗਾ।
ਕਿਸ
ਆਦਮੀ ਗੋਚਰ
ਆਪ ਚੁਕੇ ਗੁਣ ਮੰਦਨ ਵਾਤੇ।
ਆਪਣੇ ਆਪ ਆਪ ਹੀ ਅਗਲਿਆ। ਜੋ ਸੁਖੀ ਜੋ ਸੱਚ ਮਾਨੈ।
ਕਿਸੇ ਭੂਖ ਵੰਦ
ਰਹੇ ਵਿਸਵਾਸ। ਆਪ ਆਪ ਪਿਆਰਾ।
ਲੈ ਗੁਣ ਸੁਣਨੇ ਹਾਰਾ।
ਮੇਰੇ ਰੂਪ ਤੇ ਮੁੰਡਾ ਜੰਜਾਲ।
ਮੈਂ ਮੈਂ ਬਾਹਰ।
ਰੂਪ ਮਾਰੇ ਮੋਹਨ ਬਾਬਾ ਆਪੇ ਧਣੀ।
ਸ਼ੋਭਾ।
ਏ ਸ਼ੁਭਾਰਿਆ
ਹਰ ਕੇ ਗੁਣ ਗਾਏ।
ਅਨੰਦ ਵਿਚਾਰ ਕਰ ਮਾਨੈ।
ਹਰ ਹਾਰ ਦੇ ਲੱਗੀ
ਨਾਨਕ ਪੂਰਾ ਪਾਇ।
ਗੋਬਿੰਦ ਨਾਮ ਸੁਨ।
ਅੱਧੀ ਸੰਗਤ ਇੱਧਰੋਂ ਨਿਕਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਵਿਸਾਖੀ ਦੇ ਤਿਉਹਾਰ ਦੀ ਕਰੋੜ ਕਰੋੜ ਵਧਾਈ ਹੋਏ। ਆਪ ਜੀ ਨੂੰ ਪਤਾ ਹੈ, ਧੰਨ ਧੰਨ ਸ਼੍ਰੀ guru gobind singh ji ਨੇ 1699 ਵਿੱਚ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਸੋ ਦੂਰੋਂ ਦੂਰੋਂ ਸੰਗਤ ਗੁਰਦੁਆਰੇ 'ਚ ਜਾ ਕੇ ਦਰਸ਼ਨ ਮੇਲੇ ਕਰਦੇ ਨੇ। ਸੋ ਅੱਜ ਆਪਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਆਏ। ਸੋ ਲਓ ਜੀ, ਫਾਈਨਲੀ ਆਪਾਂ ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸੀ ਬੱਸ ਸਟੈਂਡ ਨੂੰ। ਸੋ ਗਗਨ ਜੀ ਵੀਡੀਓ ਬਣਾ ਰਹੇ ਨੇ। ਸੋ ਆਪਾਂ ਜਾ ਰਹੇ ਹਾਂ ਵਾਪਸ ਬੱਸ ਸਟੈਂਡ ਨੂੰ। ਸੋ ਨਿਕਲ ਚੁੱਕੇ ਹਾਂ। ਸੋ ਆਹ ਦੇਖੋ ਯਾਰ, ਕਿੰਨਾ ਸੰਗਤ, ਚੁਪਹਿਰੇ ਦੀ ਸਮਾਪਤੀ ਤੋਂ ਬਾਅਦ ਦੇਖੋ ਸੰਗਤ ਦਾ ਇਕੱਠ, ਪੂਰਾ ਰੋਡ ਜਾਮ ਹੋ ਜਾਂਦਾ। ਦੇਖੋ ਚਾਰ ਚੁਫੇਰੇ ਈ ਰਿਕਸ਼ਾ। ਲੋ ਜੀ, ਫਾਈਨਲੀ ਆਪਾਂ ਬੱਸ ਸਟੈਂਡ ਆ ਚੁੱਕੇ ਹਾਂ। ਸੋ ਹੁਣ ਆਪਾਂ ਚੱਲੇ ਹਾਂ ਅੰਦਰ। ਸੋ ਆਹ ਦੇਖੋ ਈ ਰਿਕਸ਼ੇ ਤੇ ਤੁਸੀਂ ਵੇਖੋ, ਦੂਰ ਦੂਰ ਤੱਕ ਈ ਰਿਕਸ਼ੇ ਹੀ ਰਿਕਸ਼ੇ, ਪੂਰਾ ਜਾਮ ਲੱਗਾ ਹੋਇਆ ਵਾ। ਸੋ ਸਾਹਮਣੇ ਬੱਸ ਸਟੈਂਡ ਆ, ਉਹ ਦੇਖੋ ਤੁਸੀਂ ਸਾਹਮਣੇ ਬੱਸ ਸਟੈਂਡ ਆ। ਹੁਣ ਆਪਾਂ ਚੱਲੇ ਹਾਂ, ਥੱਲੇ ਉਤਰਨ ਲੱਗੇ ਹਾਂ। ਸੋ ਜਾਂਦੇ ਹਾਂ ਤੇ ਆਪਣੀ ਬੱਸ ਫੜਦੇ ਹਾਂ। ਇਹ ਸਾਰੀਆਂ ਬੱਸਾਂ ਫੁੱਲ ਹੈਗੀਆਂ ਨੇ। ਸੋ ਦੇਖਦੇ ਹਾਂ ਜਿਹੜੀ ਬੱਸ ਮਿਲਦੀ ਆ, ਉਹ 'ਚ ਬੈਠ ਹੁੰਦੇ ਆ। ਗਗਨ ਦੇਖਣ ਦਿਆ ਹੈ। ਦੇਖੋ ਸਾਰੀਆਂ ਬੱਸਾਂ ਫੁੱਲ ਹੋਈਆਂ ਪਈਆਂ, ਬਹੁਤ ਜ਼ਿਆਦਾ ਸੰਗਤ, ਖਾਸ ਕਰ ਸੰਡੇ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਬੱਸ ਸਟੈਂਡ 'ਤੇ। ਅੰਮ੍ਰਿਤਸਰ ਦਾ ਬੱਸ ਸਟੈਂਡ ਆ ਦੇਖੋ।
ਕੀ ਨਾਮ ਤੇਰਾ?
हाँ जी।
ਕੀ ਨਾਮ ਹੈ?
ਇਸ਼ਮਦੀਪ।
क्या करते हो?
पढ़ते हैं।
कौन से स्कूल?
ਵੁੱਡਸਟਾਕ।
ਵੁੱਡਸਟਾਕ ਬਟਾਲੇ? ਅਸੀਂ ਵੀ ਬਟਾਲੇ ਦੇ ਹੀ ਹਾਂ। ਤੂੰ ਬੇਟਾ?
ਪ੍ਰਭਲੀਨ।
ਪ੍ਰਭਲੀਨ, ਅੱਛਾ, ਮੈਂ ਵੀ ਹਿੰਦੀ ਬੋਲੀ ਜਾਣਾ ਤੁਹਾਡੇ ਨਾਲ। ਕਿਹੜੀ ਕਲਾਸ ਚ ਪੜ੍ਹਦੇ?
ਫਿਫਥ।
ਫਿਫਥ, ਵੁੱਡਸਟਾਕ ਹੀ?
ਨਹੀਂ।
ਕਿੱਥੇ?
ਹੇਮਕੁੰਟ, ਹੇਮਕੁੰਟ।
ਹੇਮਕੁੰਟ, ਵੱਖੋ ਵੱਖ ਸਕੂਲ ਤੁਹਾਡੇ?
ਹਾਂਜੀ।
ਲੈ ਦੱਸ।
ਤੇਰੇ ਚੈਨਲ ਦਾ ਨਾਮ ਕੀ ਹੈ?
Rangli Duniya21।
ਹਾਂਜੀ।
Rangli Duniya21।
Rangli Duniya।
ਹਾਂ, 21।
ਲੋ ਜੀ, ਉਹ ਬੱਚੇ ਦੇਖੋ ਦੂਸਰੀ ਬੱਸ 'ਚ ਬੈਠੇ ਹੋਏ ਨੇ ਤੇ ਉਹ ਵਲੋਗਿੰਗ ਕਰਦਾ ਪਿਆ ਸੀ ਤੇ ਬਹੁਤ ਖੁਸ਼ ਹੋਏ ਦੇਖ ਕੇ, ਤੇ ਉਹਨਾਂ ਨੇ ਚੈਨਲ ਵੀ ਸਬਸਕ੍ਰਾਈਬ ਕੀਤਾ ਮੇਰਾ।
ਖੁਸ਼ ਹੁੰਦੇ, ਖੁਸ਼ ਹੁੰਦੇ।
ਸੋ ਬਹੁਤ ਪਿਆਰੇ ਬੱਚੇ ਨੇ ਉਹ ਬਟਾਲੇ ਦੇ। ਸੋ ਲੋ ਜੀ, ਸਾਡੀ ਬੱਸ ਇਹਨਾਂ ਨਾਲ ਪਹਿਲਾਂ ਚੱਲ ਚੁੱਕੀ। ਦੇਖੋ ਬੱਸ 'ਚ ਬਾਰੀ 'ਚ ਨਿਕਲ ਕੇ ਹੈਲੋ ਹੈਲੋ ਕਰ ਰਹੇ ਨੇ, ਬਹੁਤ ਐਕਸਾਈਟਿਡ ਹੈ ਇਹਨਾਂ ਨਾਲ ਮਿਲ ਕੇ, ਬਹੁਤ ਵਧੀਆ ਲੱਗਿਆ ਯਾਰ ਬੱਚਿਆਂ ਨਾਲ ਮਿਲ ਕੇ।
ਉਹ ਬੱਚੇ ਕਿੰਨੇ ਖੁਸ਼ ਹੁੰਦੇ ਵਿਚਾਰੇ। ਲੋ ਜੀ, ਫਾਈਨਲੀ ਆਪਾਂ ਬਟਾਲੇ ਉਤਰ ਚੁੱਕੇ ਆ। ਗਗਨ ਵੀ ਅਚਾਨਕ ਸਾਨੂੰ ਲਾਡੀ ਭਾਈ ਮਿਲ ਗਏ।
ਬਾਬਾ ਦੇ ਦਰਸ਼ਨ ਵਧੀਆ ਹੋ ਗਏ ਸਾਨੂੰ, ਸ਼ਹੀਦਾਂ ਸਾਹਿਬ ਗਏ ਸੀ, ਵਧੀਆ ਵਧੀਆ ਦਰਸ਼ਨ ਹੋ ਗਏ ਬਾਬਾ ਜੀ ਦੇ।
ਆ ਪਹਿਲਾਂ ਹੀ ਹੋਇਆ ਵਾ। ਫਾਈਨਲੀ ਬਟਾਲੇ ਭਰਾ ਹੁਣੀ ਪਹੁੰਚ ਚੁੱਕੇ ਨੇ। ਪ੍ਰਦੀਪ ਉੱਪਲ ਬਟਾਲੇ ਨੂੰ ਵੀ ਮਿਲ ਗਿਆ। So now we are going to in home. So ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਬਹੁਤ ਵਧੀਆ ਦਰਸ਼ਨ ਮਿਲੇ ਹੋਏ। ਸੋ ਅਗਲੀ ਵੀਡੀਓ 'ਚ ਮਿਲਦੇ ਹਾਂ। ਤਾਂ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ
ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾਣਾ ਮਤ ਭੂਲੀਏਗਾ।
ਹਾਂਜੀ, ਓਕੇ ਜੀ, ਬਾਏ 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 ਬਾਏ।